ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮਾਡਲ ਦੇ ਵੱਲੋਂ ਸਟੇਜ ਤੋਂ ਨੌਜਵਾਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਫਿਰ ਨੌਜਵਾਨਾਂ ਦੇ ਵੱਲੋਂ ਵੀ ਤੈਸ਼ ਵਿੱਚ ਆ ਕੇ ਉਸ ਮਾਡਲ ਵੱਲ ਗਲਾਸ ਸੁੱਟਿਆ ਜਾਂਦਾ ਹੈ। ਤਾਂ ਇਹ ਇਹ ਵੀਡੀਓ ਵਾਇਰਲ ਹੋਈ, ਜਿਸ ਵਿੱਚ ਪੰਜਾਬ ਪੁਲਿਸ ਨੇ ਐਕਸ਼ਨ ਲਿਆ ਤੇ ਤਿੰਨ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ। ਪਰ ਹੁਣ ਇਸ ਮਾਮਲੇ ਦੇ ਵਿੱਚ ਉਹ ਵਿਅਕਤੀ ਅਤੇ ਉਹ ਪਾਰਟੀ ਸਾਹਮਣੇ ਆਈ ਹੈ ਜਿਨ੍ਹਾਂ ਦੇ ਵੱਲੋਂ ਇਸ ਮਾਡਲ ਨੂੰ ਪਰਫਾਰਮੈਂਸ ਦੇ ਲਈ ਬੁੱਕ ਕੀਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਕੁੜੀ, ਇਸ ਦੀ ਡਿਮਾਂਡ ਜਿਹੜੀ ਹੈ ਉਹ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਨਹੀਂ ਕੀਤੀ ਜਾਂਦੀ ਅਤੇ ਕਿਹਾ ਜਾਂਦਾ ਕਿ ਇਸ ਕੁੜੀ ਨੂੰ ਪਰਫਾਰਮ ਕਰਨ ਦੇ ਲਈ ਸਟੇਜ ਤੇ ਨਾ ਬੁਲਾਓ, ਮੈਂ ਇਸ ਕੁੜੀ ਨੂੰ ਪੇਮੈਂਟ ਦੇ ਦਿੰਦਾ ਤੇ ਇਸ ਨੂੰ ਇੱਥੋਂ ਜਾਣ ਦੇ ਲਈ ਕਹਿਣਾ, ਪਰ ਇਹ ਕੁੜੀ ਇੱਥੋਂ ਨਹੀਂ ਜਾਂਦੀ ਤੇ ਇਸ ਦੇ ਵੱਲੋਂ ਨੌਜਵਾਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਫਿਰ ਤੈਸ਼ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਵੱਲੋਂ ਗਲਾਸ ਉਸ ਦੇ ਉੱਤੇ ਸੁੱਟਿਆ ਗਿਆ। ਇੱਥੋਂ ਤੱਕ ਕਿ ਇਹ ਵੀ ਇਲਜ਼ਾਮ ਉਸ ਕੁੜੀ ਦੇ ਉੱਤੇ ਲਗਾਏ ਗਏ ਕਿ ਉਸ ਕੁੜੀ ਨੇ ਡਰਿੰਕ ਕੀਤੀ ਹੋਈ ਸੀ। ਹਾਲਾਂਕਿ ਉਸ ਕੁੜੀ ਦਾ ਪੱਖ ਕੁਝ ਹੋਰ ਹੈ। ਕੁੜੀ ਨੇ ਨੌਜਵਾਨਾਂ ਦੇ ਉੱਤੇ ਪਹਿਲਾਂ ਬਦਸਲੂਕੀ ਕਰਨ ਦੇ ਇਲਜ਼ਾਮ ਲਗਾਏ ਨੇ, ਜਦਕਿ ਜਿਸ ਵਿਅਕਤੀ ਦੇ ਵੱਲੋਂ, ਜਿਸ ਪਾਰਟੀ ਦੇ ਵੱਲੋਂ ਇਸ ਕੁੜੀ ਨੂੰ ਪਰਫਾਰਮ ਕਰਨ ਦੇ ਲਈ ਬੁੱਕ ਕੀਤਾ ਗਿਆ ਸੀ, ਉਹਨਾਂ ਨੇ ਕੁੜੀ ਦੇ ਉੱਤੇ ਇਲਜ਼ਾਮ ਲਗਾਏ ਤੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਤੀਹ ਸਕਿੰਟ ਦੀ ਵੀਡੀਓ ਤੋਂ ਬਾਅਦ ਕਿਸੇ ਦੇ ਉੱਤੇ ਐਵੇਂ ਹੀ ਯਕੀਨ ਨਾ ਕੀਤਾ ਜਾਏ। ਪੁਲਿਸ ਦੇ ਵੱਲੋਂ ਪ੍ਰੋਪਰ ਬਕਾਇਦਾ ਪੈਲਸ ਦੀ ਸੀਸੀਟੀਵੀ ਫੁਟੇਜ ਕਢਾਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਉਸ ਫੁਟੇਜ ਦੇ ਆਧਾਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੱਕ ਉਹ ਵੀ ਕੁੜੀ ਸਾਹਮਣੇ ਆਈ ਹੈ ਜਿਸ ਦਾ ਕਹਿਣਾ ਹੈ ਕਿ ਉਹ ਵੀਹ ਸਾਲਾਂ ਤੋਂ ਪਰਫਾਰਮ ਕਰ ਰਹੀ ਹੈ। ਜੇਕਰ ਇਹ ਪਾਰਟੀ ਚੰਗੀ ਨਾ ਹੁੰਦੀ ਤਾਂ ਉਹ ਸ਼ਾਇਦ ਕੁੜੀ ਨੂੰ ਉੱਥੋਂ ਪੈਲੇਸ ਤੋਂ ਬਾਹਰ ਵੀ ਨਾ ਜਾਣ ਦਿੰਦੇ। ਤਾਂ ਦੱਸ ਦਈਏ ਕਿ ਉਸਨੇ ਮਾਡਲ ਦੇ ਉੱਤੇ ਸਵਾਲ ਚੁੱਕੇ ਨੇ ਕਿ ਇਸ ਤਰੀਕੇ ਦਾ ਵਿਵਹਾਰ ਨਹੀਂ ਸੀ ਕਰਨਾ ਚਾਹੀਦਾ ਤੇ ਇਹ ਵੀ ਮੰਗ ਕੀਤੀ ਹੈ ਕਿ ਜੋ ਪਰਚੇ ਦਰਜ ਹੋਏ ਨੇ ਉਹ ਗਲਤ ਨੇ, ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਪੂਰੇ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਪਰਚੇ ਦਰਜ ਹੋਣੇ ਚਾਹੀਦੇ ਨੇ। ਤਾਂ ਦੱਸ ਦਈਏ ਕਿ ਉਹ ਪਾਰਟੀ ਸਾਹਮਣੇ ਆਈ ਹੈ ਜਿਸ ਦੇ ਵੱਲੋਂ ਇਸ ਮਾਡਲ ਨੂੰ ਪਰਫਾਰਮੈਂਸ ਦੇ ਲਈ ਬੁੱਕ ਕੀਤਾ ਗਿਆ ਸੀ। ਉਸਨੇ ਜਾਂਚ ਦੀ ਮੰਗ ਕੀਤੀ ਹੈ ਤੇ ਇਹ ਵੀ ਕਿਹਾ ਹੈ ਕਿ ਬਣਦੀ ਕਾਰਵਾਈ ਉਸ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਸ ਕੁੜੀ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ। ਤਾਂ ਦੱਸ ਦਈਏ ਕਿ ਸਮਰਾਲਾ ਦੇ ਇੱਕ ਪੈਲੇਸ ਦੇ ਵਿੱਚ ਉਸ ਵਕਤ ਹੰਗਾਮਾ ਹੋ ਜਾਂਦਾ ਹੈ ਜਦੋਂ ਸਟੇਜ ਤੇ ਪਰਫਾਰਮ ਕਰ ਰਹੀ ਇੱਕ ਕੁੜੀ ਦੀ ਬਹਿਸ ਬਾਜ਼ੀ ਹੋ ਜਾਂਦੀ ਹੈ ਕੁਝ ਨੌਜਵਾਨਾਂ ਦੇ ਨਾਲ ਤੇ ਫਿਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਤੇ ਇਸ ਬਾਬਤ ਕੀ ਕੁਝ ਕਹਿਣਾ ਹੈ ਉਸੇ ਹੀ ਪਾਰਟੀ ਦੇ ਨਾਲ ਸੰਬੰਧ ਰੱਖਦੀ ਇੱਕ ਮਾਡਲ ਦਾ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਨੇ ਆ।
ਲੁਧਿਆਣੇ ਤੋਂ ਪ੍ਰਧਾਨ ਆ ਜੀ ਅਲੀਸ਼ਾ।
ਅੱਛਾ ਅਲੀਸ਼ਾ, ਕਿਵੇਂ ਦੇਖਦੇ ਹੋ ਸਾਰੀ ਘਟਨਾ? ਤੁਹਾਨੂੰ ਪਤਾ ਆ, ਤੁਸੀਂ ਵੀ ਇੱਕ ਲੇਡੀਜ਼ ਹੋ, ਤੁਸੀਂ ਵੀ ਸ਼ਾਇਦ ਪਰਫਾਰਮ ਕਰਦੇ ਹੋ ਜਾਂ ਕੀਤੀ ਹੋਈ ਆ?
ਮੈਂ ਕਰਦੀ ਹਾਂ ਜੀ।
ਕਰਦੇ ਹੋ, ਤੇ ਸਾਰੀ ਇਹ ਘਟਨਾ ਨੂੰ ਲੈ ਕੇ ਕਿਵੇਂ ਤੁਸੀਂ ਕਰਦੇ ਹੋ, ਕਿਵੇਂ ਇਹ ਨਤੀਜਾ ਦੇਖਦੇ ਹੋ?
ਪਰਫਾਰਮੈਂਸ ਜੀ, ਪਰਫਾਰਮਰ ਆ ਮੈਂ।
ਦੇਖੋ, ਜਿਵੇਂ ਪਤਾ ਲੱਗ ਰਿਹਾ ਕਿ ਲਾਡੀ ਭਾਜੀ ਉਹਨੂੰ ਖਿੱਚ ਰਹੇ ਸੀਗੇ ਤੇ ਲੜਾਈ ਖਤਮ ਕਰਾਉਣ ਦੇ ਮੂਡ 'ਚ ਸੀਗੇ ਕਿ ਹਾਂ ਵੀ ਲੜਾਈ ਖਤਮ ਹੋ ਜਾਏ, ਲੜਾਈ ਗਾਹਾਂ ਵਧੇ ਨਾ, ਕਿਉਂਕਿ ਅੱਗੇ ਪਾਰਟੀ ਵਾਲਿਆਂ ਨੇ ਵੀ ਡਰਿੰਕ ਕੀਤੀ ਹੁੰਦੀ ਹੈ, ਵਿਆਹ ਸ਼ਾਦੀ ਦਾ ਮਾਹੌਲ ਆ। ਤੇ ਗਾਹਾਂ ਦੇਖੋ, ਜਿਵੇਂ ਉਸ ਬੰਦੇ ਨੇ ਗਲਾਸ ਮਾਰਿਆ, ਠੀਕ ਹੈ, ਅਸੀਂ ਹੁਣ ਕਿਸੇ ਨੂੰ ਗਾਲੀ ਗਲੋਚ ਕਰੀ ਜਾਵਾਂਗੇ, ਪੀਤੀ ਤਾਂ ਅਗਲਿਆਂ ਦੀ ਵੀ ਹੋਈ ਹੈ, ਠੀਕ ਹੈ ਜੀ। ਤੇ ਉਸ ਕੁੜੀ ਨੂੰ ਗਾਲ ਨਹੀਂ ਕੱਢਣੀ ਚਾਹੀਦੀ ਸੀਗੀ, ਗਾਲਾਂ ਨਹੀਂ, ਕੋਈ ਗੱਲ ਹੋਈ ਸੀ ਥੱਲੇ ਉਤਰ ਜਾਂਦੀ, ਬਾਅਦ ਚੋਂ ਆਪਾਂ ਨਿਬੇੜ ਲੈਂਦੇ।
ਪਹਿਲ ਕਿਹਨੇ ਕੀਤੀ ਆ?
ਪਹਿਲ ਆਬਵੀਅਸਲੀ ਕੁੜੀ ਨੇ ਕੀਤੀ ਹੈ। ਇਹ ਤਾਂ ਕਲੀਅਰਲੀ ਅਸੀਂ ਮੰਗ ਇਹ ਕਰ ਰਹੇ ਹਾਂ ਕਿ ਪੈਲਸ 'ਚ ਕੈਮਰੇ ਲੱਗੇ ਹੋਏ ਸੀਗੇ, ਕੈਮਰੇ ਕਢਵਾਓ, ਕੈਮਰੇ ਦੀ ਵੀਡੀਓਜ਼ ਕਢਵਾਓ, ਕਲੀਅਰ ਹੋ ਜਾਏਗਾ ਕਿ ਕੁੜੀ ਨੇ ਕਿੱਥੋਂ ਸਟਾਰਟ ਕੀਤਾ ਸੀ, ਪਾਰਟੀ ਦੀ ਗਲਤੀ ਹੈ ਜਾਂ ਕੁੜੀ ਦੀ ਗਲਤੀ ਹੈ। ਔਰ ਰਹੀ ਗੱਲ ਇਹ ਕਹਿਣ ਦੀ ਕਿ ਹਾਂ ਵੀ ਕੈਬਨ ਅਸੀਂ ਲੈ ਕੇ ਆਨੇ ਹਾਂ, ਹੈਲਪਰ ਲੈ ਕੇ ਆਨੇ, ਦੇਖੋ ਜੀ, ਅਸੀਂ ਆਪਣੀ ਫੈਸਿਲਿਟੀ ਵਾਸਤੇ ਲੈ ਕੇ ਆਨੇ ਹਾਂ ਕੈਬਨ, ਕਿਉਂਕਿ ਜਿਹੜੇ ਉੱਥੇ ਪੈਲਸ ਕੈਬਨ ਹੁੰਦੇ ਆ ਉਹ ਕਈ ਵਾਰੀ ਵਾਸ਼ ਨਹੀਂ ਹੋ ਜਾਂਦੇ, ਸਾਨੂੰ ਬੈਡ ਸਮੈਲ ਆਂਦੀ ਆ ਉੱਥੋਂ। ਅਸੀਂ ਆਪਣੀ ਫੈਸਿਲਿਟੀ ਵਾਸਤੇ ਉਹ ਲੈ ਕੇ ਆਨੇ, ਹੈਲਪਰ ਹੋ ਗਿਆ, ਉਹ ਅਸੀਂ ਆਪਣੇ ਵਾਸਤੇ ਲੈ ਕੇ ਆਨੇ, ਕਿਸੇ ਹੋਰ ਵਾਸਤੇ ਨਹੀਂ।
ਪੇਮੈਂਟ ਵੀ ਮਿਲਦੀ ਆ।
ਜਾਂ ਅਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਪੇਮੈਂਟ ਲੈਂਦੇ ਆ ਤੇ ਕਿਉਂ ਨਹੀਂ ਅਸੀਂ ਅਫੋਰਡ ਕਰ ਸਕਦੇ ਜੀ ਹੈਲਪਰ ਜਾਂ ਕੈਬਨ? ਬਿਲਕੁਲ ਕਰ ਸਕਦੇ ਹਾਂ।
ਤੇ ਫਿਰ ਸਿਕਿਉਰਿਟੀ ਦੀ ਵੀ ਗੱਲ ਕਿਤੇ ਨਾ ਕਿਤੇ ਕਰਦੇ ਆ, ਲੱਗਦਾ ਕਿ ਜਦ ਅ, ਅ, ਜ਼ਿਆਦਾਤਰ ਮੋਸਟਲੀ ਆਪਾਂ ਦੇਖਿਆ ਜਦ ਕਿ ਕਿਤੇ ਗਾਹ ਪੈਂਦਾ ਹੈ ਅਜਿਹਾ ਹਨਾ, ਤਾਂ ਸਭ ਤੋਂ ਪਹਿਲਾਂ ਲੜਕੀ ਜਿਹੜੀ ਹੈ ਸਟੇਜ ਤੋਂ ਉਤਰਦੀ ਆ।
ਸਰ, ਉਹਨੇ ਇੱਕ ਵੀਡੀਓ 'ਚ ਆ ਬੋਲਿਆ ਇੰਟਰਵਿਊ 'ਚ ਕਿ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ। ਇਹ ਪੋਸੀਬਲ ਹੀ, ਮੈਨੂੰ ਵੀਹ ਸਾਲ ਹੋ ਗਏ ਕੰਮ ਕਰਦੀ ਨੂੰ, ਬਰਾਤ ਦੇ ਦੋ ਸੌ, ਢਾਈ ਸੌ, ਹਜ਼ਾਰ ਬੰਦਾ ਹੁੰਦਾ ਹੈ, ਠੀਕ ਹੈ ਜੀ, ਤੁਸੀਂ ਵੀ ਜਾਣਦੇ ਹੋ ਹੁੰਦਾ ਹੈ, ਤੇ ਇਕੱਲੀ ਕੁੜੀ ਹਜ਼ਾਰ ਬੰਦਿਆਂ 'ਚੋਂ ਕਿਵੇਂ ਨਿਕਲ ਕੇ ਆ ਜਾਊਗੀ, ਤੁਸੀਂ ਦੱਸ ਦਿਓ ਮੈਨੂੰ। ਆਰਗੇਨਾਈਜ਼ਰ ਹੈ, ਉੱਥੇ ਬਾਉਂਸਰਸ ਖੜੇ ਆ, ਐਂਕਰ ਖੜਾ, ਭੰਗੜੇ ਵਾਲੇ ਸਾਡੇ ਮੁੰਡੇ ਸਾਡੇ ਨਾਲ ਖੜੇ ਆ, ਸਾਡੀ ਸਾਰੀ ਟੀਮ ਖੜੀ ਆ ਉੱਥੇ, ਘੱਟੋ ਘੱਟ ਪੱਚੀ ਤੀਹ ਬੰਦਿਆਂ ਦੀ ਟੀਮ ਹੁੰਦੀ ਹੈ। ਅਸੀਂ ਇਕੱਲੇ ਕੁਝ ਵੀ ਨਹੀਂ ਆ ਜੀ ਇਹਨਾਂ ਤੋਂ ਬਿਨਾਂ। ਬਾਕੀ ਕੁੜੀ ਨੇ ਅਹ, ਦੇਖੋ ਡਰਿੰਕ ਕੀਤੀ ਹੋਈ ਹੈ ਤਾਂ ਕਰੀ ਕੁੜੀ ਸਰਾਸਰ ਗਲਤ ਹੈ।
ਤੁਹਾਨੂੰ ਅ, ਪੱਕਾ ਕਲੀਅਰ ਆ?
ਕਲੀਅਰ ਨਹੀਂ ਹੈ ਜੀ, ਪਰ ਉਹਨਾਂ ਨੂੰ ਕਲੀਅਰ ਹੈ ਜਿਹੜੇ ਉੱਥੇ ਔਨ the spot ਉੱਥੇ ਪ੍ਰੈਜ਼ੈਂਟ ਸੀਗੇ। ਭੰਗੜੇ ਵਾਲੇ ਮੁੰਡੇ ਹੈਗੇ ਆ ਉੱਥੇ, ਘੱਟੋ ਘੱਟ ਪੰਦਰਾਂ ਵੀਹ ਬੰਦੇ ਹੈਗੇ ਜਿਹੜੇ ਉੱਥੇ ਹਾਜ਼ਰ ਸੀਗੇ।
ਕੀ ਚਾਹੁੰਦੇ ਹੋ, ਆ- ਆਖਿਰਕਾਰ ਕੀ ਹੋਣਾ ਚਾਹੀਦਾ ਇਹ ਘਟਨਾ ਨੂੰ ਲੈ ਕੇ?
ਜਿਹੜੇ ਪਰਚਾ ਇੱਕ ਤਾਂ ਲਾਡੀ ਗਿੱਲ ਭਾਈ ਤੇ ਕੰਪਲੇਂਟ ਹੋਈ ਹੈ, ਬੈਨੀਪਾਲ ਭਾਈ ਤੇ ਹੋਈ ਹੈ, ਇਹ ਰੋਂਗ ਹੋਈ ਹੈ ਜੀ। ਉਹਨਾਂ ਦਾ ਫੰਕਸ਼ਨ ਸੀਗਾ, ਉਹ ਛੁਡਾ ਰਹੇ ਸੀਗੇ, ਲੜਾਈ ਖਤਮ ਕਰਾ ਰਹੇ ਸੀਗੇ ਤੇ ਉਹਨਾਂ ਤੇ ਇੱਕ ਪਰਚਾ ਜਿਨ੍ਹਾਂ ਤੇ ਹੋਇਆ ਉਹ ਵੀ ਗਲਤ ਹੋਇਆ, ਕਿਉਂਕਿ ਅਗਰ ਕੋਈ ਕਿਸੇ ਨੂੰ ਗਾਲੀ ਗਲੋਚ ਇੰਨਾ ਜ਼ਬਰਦਸਤ ਕੱਢੂਗਾ, ਕੋਈ ਵੀ ਹੈ, ਉਹ ਕੋ- ਜੋ ਵੀ ਹੱਥ ਚ ਆਊਗਾ ਉਹ ਮਾਰੂਗਾ ਜੀ। ਇਹ ਫਿਰ ਵੀ ਪਾਰਟੀ ਬਹੁਤ ਡੀਸੈਂਟ ਸੀ, ਨਹੀਂ ਤਾਂ ਅਗਰ ਗੰਦੀ ਪਾਰਟੀਆਂ ਵੀ ਦੇਖੋ ਜੀ ਹੁੰਦੀਆਂ ਤੇ ਉਹਨਾਂ ਨੇ ਇਹਨੂੰ ਨਿਕਲਣ ਨਹੀਂ ਸੀ ਦੇਣਾ ਪੈਲੇਸ ਤੋਂ। ਬਿਲਕੁਲ ਪੈਲੇਸ ਤੋਂ ਨਿਕਲਣ ਨਹੀਂ ਸੀ ਦੇਣਾ। ਇਹ ਕਲੀਅਰ ਪਤਾ ਲੱਗ ਰਿਹਾ, ਇੰਨੀ ਗਾਲੀ ਗਲੋਚ ਕੁੜੀ ਕਰ ਹੀ ਨਹੀਂ ਸਕਦੀ। ਹੁਣ ਵੀਹ ਸਾਲ ਮੈਨੂੰ ਹੋ ਗਏ, ਕਦੇ ਮੈਂ ਨਹੀਂ ਬੋਲ ਸਕਦੀ ਜੀ।
ਜਾਂਚ ਦੀ ਮੰਗ ਕਰਦੇ?
ਬਿਲਕੁਲ ਜੀ, ਜਾਂਚ ਹੋਣੀ ਚਾਹੀਦੀ।